ਸ਼੍ਰੀ ਹਨੂਮਾਨ ਜਨਮ ਉਤਸਵ ਤੇ ਹਨੂਮਾਨ ਚੌਂਕ ਵਿਖੇ ਸ਼੍ਰੀ ਹਨੂਮਾਨ ਮੰਦਿਰ ਵੱਲੋਂ ਕਰਵਾਏ ਜਾ ਰਹੇ ਧਾਰਮਿਕ ਸਮਾਗਮ ਪ੍ਰਤੀ ਮੰਦਿਰ ਨਾਲ ਜੁੜੇ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਦੱਸ ਦਈਏ ਕਿ ਸ਼੍ਰੀ ਹਨੂਮਾਨ ਮੰਦਿਰ ਨਾਲ ਜੁੜੇ ਛੋਟੀ-ਛੋਟੀ ਉਮਰ ਦੇ ਨੌਜਵਾਨ ਹਰ ਸਾਲ ਉਤਸ਼ਾਹ ਨਾਲ ਧਾਰਮਿਕ ਸਮਾਗਮ ਕਰਵਾਉਂਦੇ ਹਨ। ਇਸ ਵਾਰ ਵੀ ਦੋ ਦਿਨਾਂ ਸਮਾਗਮ ਕਰਵਾਇਆ ਜਾ ਰਿਹਾ ਹੈ। ਪਹਿਲੇ ਦਿਨ ਵਿਸ਼ਾਲ ਭਗਵਾ ਸ਼ੋਭਾ ਯਾਤਰਾ ਸਜਾਈ ਜਾਏਗੀ, ਜੋ ਸ਼੍ਰੀ ਹਨੂਮਾਨ ਮੰਦਿਰ ਤੋਂ ਸ਼ੁਰੂ ਹੋ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸ਼੍ਰੀ ਹਨੂਮਾਨ ਮੰਦਿਰ ਵਿਖੇ ਸਮਾਪਤ ਹੋਵੇਗੀ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ, ਜੈ ਮਹਾਵੀਰ ਬਜਰੰਗਬਲੀ ਬਾਲਾ ਜੀ ਹਨੂਮਾਨ ਕੀ ਜੈ। ਅਹ ਇਸ ਵਾਰ ਸ਼੍ਰੀ ਹਨੂਮਾਨ ਜੀ ਦਾ ਜਨਮ ਉਤਸਵ ਜਿਹੜਾ ਵਾ, ਉਹ ਬਾਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਆ ਰਿਹਾ। ਉਸੇ ਉਪਲਕਸ਼ ਵਿੱਚ ਸ਼੍ਰੀ ਹਨੂਮਾਨ ਮੰਦਿਰ ਹਨੂਮਾਨ ਚੌਂਕ ਵਿੱਚ ਗੁਰਦਾਸਪੁਰ ਵਿੱਚ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਦੋ ਦਿਵਸੀय ਕਾਰਜਕ੍ਰਮ ਰੱਖਿਆ ਗਿਆ ਵਾ, ਜਿਸ ਵਿੱਚ ਗਿਆਰਾਂ ਤਰੀਕ ਦਿਨ ਸ਼ੁੱਕਰਵਾਰ ਨੂੰ ਦੁਪਹਿਰ ਠੀਕ ਤਿੰਨ ਵਜੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਰੱਖੀ ਗਈ ਹੈ, ਜਿਹੜੀ ਨਗਰ ਦੀ ਪਰਿਕਰਮਾ ਕਰਦੇ ਹੋਏ ਹਨੂਮਾਨ ਮੰਦਿਰ ਵਿਸ਼ਰਾਮ ਕਰੇਗੀ, ਜੋ ਕਿ ਹਨੂਮਾਨ ਚੌਂਕ ਤੋਂ ਜਹਾਜ਼ ਚੌਂਕ, ਮੰਡੀ ਚੌਂਕ, ਤਿਬੜੀ ਚੌਂਕ, ਪੁਨਰ ਹਨੂਮਾਨ ਚੌਂਕ, ਗੀਤਾ ਭਵਨ ਰੋਡ, ਬੀਜ ਮਾਰਕੀਟ, ਮੇਨ ਬਾਜ਼ਾਰ ਤੋਂ ਹੁੰਦੀ ਹੋਈ ਸ਼੍ਰੀ ਹਨੂਮਾਨ ਮੰਦਿਰ ਵਿਸ਼ਰਾਮ ਕਰੇਗੀ ਤੇ ਉਸ ਤੋਂ ਬਾਅਦ ਵਿਸ਼ਾਲ ਲੰਗਰ ਭੰਡਾਰਾ ਵੀ ਜਿਹੜਾ ਵਾ ਸੰਗਤ ਲਈ ਆਯੋਜਿਤ ਕੀਤਾ ਹੋਏਗਾ। ਤੇ ਉਸ ਤੋਂ ਅਗਲੇ ਦਿਨ, ਜਿਸ ਦਿਨ ਹਨੂਮਾਨ ਜਨਮ ਉਤਸਵ ਆ, ਉਸ ਦਿਨ ਮੰਦਿਰ ਦੇ ਵਿੱਚ ਪੂਰੇ ਦਿਨ ਦਾ ਕਾਰਜਕ੍ਰਮ ਹੋਏਗਾ, ਜਿੱਦਾਂ ਪਿਛਲੇ ਸਾਲਾਂ ਤੋਂ ਹੁੰਦਾ ਆ ਰਿਹਾ ਵਾ, ਜਿਹਦੇ ਵਿੱਚ ਅਖੰਡ ਇੱਕ ਸੌ ਅੱਠ ਵਾਰ ਸ਼੍ਰੀ ਹਨੂਮਾਨ ਚਾਲੀਸਾ ਪਾਠ ਹੋਏਗਾ। ਸਵੇਰੇ ਨੌਂ ਵਜੇ ਤੋਂ ਪ੍ਰਾਰੰਭ ਹੋਏਗਾ, ਸ਼ਾਮ ਨੂੰ ਭਜਨ ਸੰਧਿਆ ਹੋਏਗੀ ਤੇ ਅੱਠ ਵਜੇ ਜਿਹੜੀ ਆ ਉਹ ਮਹਾ ਆਰਤੀ ਜਿਹੜੀ ਆ ਹੋਏਗੀ। ਮਹਾ ਆਰਤੀ ਦੇ ਬਾਅਦ ਪ੍ਰਸ਼ਾਦ ਭੰਡਾਰਾ ਵੀ ਹੋਏਗਾ। ਉਸ ਤਰ੍ਹਾਂ ਹੀ ਜਿਸ ਤਰ੍ਹਾਂ ਵਿਸ਼ਾਲ ਲੱਡੂ ਬਣਦਾ ਵਾ, ਵਿਸ਼ਾਲ ਲੱਡੂ ਵੀ ਹੋਏਗਾ। ਤੇ ਸੰਗਤ ਲਈ ਜਿੱਦਾਂ ਸਵੇਰੇ ਨੌਂ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਤਰ੍ਹਾਂ ਤਰ੍ਹਾਂ ਦੇ ਮਿਸ਼ਟਾਨ, ਭੰਡਾਰ, ਲੰਗਰ, ਯਾਨੀ ਕਿ ਸਭ ਕੁਝ ਯਾਨੀ ਕਿ ਸੰਗਤ ਲਈ ਅਸੀਂ ਆਯੋਜਨ ਕੀਤਾ ਹੈ। ਸਾਰਿਆਂ ਨੂੰ ਯਾਨੀ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏ। ਇਹ ਖੁੱਲ੍ਹਾ ਸੱਦਾ ਵਾ, ਯਾਨੀ ਕਿ ਇਹਦੇ ਵਿੱਚ ਅਸੀਂ ਆ ਨਹੀਂ ਕਹਿੰਦੇ, ਜੇ ਕੋਈ ਗਿਆਰਾਂ ਘੰਟੇ ਸਾਡੇ ਨਾਲ ਬੈਠਣਾ ਚਾਹੁੰਦਾ ਵਾ ਤੇ ਗਿਆਰਾਂ ਘੰਟੇ ਬੈਠ ਸਕਦਾ ਵਾ, ਦੋ ਘੰਟੇ ਬੈਠਣਾ ਚਾਹੁੰਦਾ ਦੋ ਘੰਟੇ, ਯਾਨੀ ਕਿ ਜਿਸ ਤਰ੍ਹਾਂ ਕਿਸੇ ਨੂੰ ਪਾਬੰਦੀ ਨਹੀਂ ਹੈਗੀ। ਜਿਸ ਤਰ੍ਹਾਂ ਵੀ ਸਮੇਂ ਜਿਸ ਕਿਸੇ ਸੰਗਤ ਨੂੰ ਜਿੱਦਾਂ ਦਾ ਵੀ ਸਮੇਂ ਮਿਲਦਾ ਵਾ, ਉਹ ਸੰਗਤ ਉਸ ਸਮੇਂ ਦੇ ਨਾਲ।
ਅਨੁਸਾਰ ਸਮੇਂ ਦੇ।
ਹਾਂਜੀ ਹਾਂਜੀ।
ਕੀ ਕੀ ਤਿਆਰੀਆਂ ਖਾਸ ਕੀਤੀਆਂ ਗਈਆਂ ਪ੍ਰੋਗਰਾਮ ਦੀ?
ਭਾਜੀ, ਪ੍ਰੋਗਰਾਮ ਦੀ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਵਾ। ਸ਼ੋਭਾ ਯਾਤਰਾ ਦੀ ਜੇ ਦੇਖਿਆ ਜਾਏ ਤੇ ਇੱਕ ਸੌ ਅੱਠ ਫੁੱਟ ਲੰਬਾ ਵਿਸ਼ਾਲ ਨਿਸ਼ਾਨ ਵੀ ਹੈ, ਇੱਕ ਸੌ ਅੱਠ ਜਣੀ ਹੈ ਧਵਜਾ ਵਾ, ਠੀਕ ਨਹੀਂ? ਹਨੂਮਾਨ ਜੀ ਦੀ ਜਿੱਦਾਂ ਪਿਛਲੀ ਵਾਰੀ ਦੁਰਗਿਆਣਾ ਤੀਰਥ ਤੋਂ ਜੋਤੀ ਆਈ ਸੀ ਵੱਡੇ ਹਨੂਮਾਨ ਜੀ ਮੰਦਿਰ ਤੋਂ, ਇਸ ਵਾਰ ਵੀ ਉੱਦਾਂ ਹੀ ਦੁਰਗਿਆਣਾ ਤੀਰਥ ਤੋਂ ਵੱਡੇ ਹਨੂਮਾਨ ਜੀ ਦੇ ਮੰਦਿਰ ਪਵਿੱਤਰ ਜੋਤੀ ਜਿਹੜੀ ਲਿਆਈ ਗਈ। ਤੇ ਇਸ ਵਾਰ ਮੁੱਖ ਤੌਰ ਤੇ ਮੰਦਿਰ ਜੀ ਦੇ ਸਾਡੇ ਹਨੂਮਾਨ ਜੀ ਦਾ ਸਰੂਪ ਜਿਹੜਾ ਵਾ, ਉਹ ਮੁੱਖ ਉਦੇਸ਼ ਹੈ ਕਿ ਹਨੂਮਾਨ ਜੀ ਨਗਰ ਭ੍ਰਮਣ ਲਈ ਨਿਕਲਣਗੇ। ਸ਼ੋਭਾ ਯਾਤਰਾ ਜਿਹੜਾ ਵਾ ਉਹ ਹੁੰਦਾ ਵਾ ਜਿਸ ਪ੍ਰਭੂ ਦੇ ਕਾਰਜ ਹੁੰਦੇ ਆ, ਉਹ ਪ੍ਰਭੂ ਆਪਣਾ ਨਗਰ ਦੇਖਣ ਲਈ ਨਿਕਲਦੇ ਬਾਹਰ, ਉਹਨਾਂ ਨੇ ਆਪਣਾ ਨਗਰ ਭ੍ਰਮਣ ਕਰਨਾ ਵਾ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਜਿਹੜੇ ਜਿਸ ਰਾਸਤੇ ਵਿੱਚ ਨਗਰ ਯਾਨੀ ਕਿ ਸਾਡਾ ਸ਼ੋਭਾ ਯਾਤਰਾ ਨਿਕਲਣੀ ਆ, ਮੈਂ ਉਹ ਸਾਰੇ ਲੋਕਾਂ ਨੂੰ ਵੀ ਇਹ ਅਪੀਲ ਕਰਾਂਗਾ ਕਿ ਆਪਣੀ ਦੁਕਾਨਾਂ ਤੇ ਬਾਹਰ ਹੋ ਕੇ ਪੁਸ਼ਪ ਵਰਸ਼ਾ ਕਰਕੇ ਹਨੂੰਮਾਨ ਜੀ ਦਾ ਸਵਾਗਤ ਕਰੋ ਤੇ ਹਨੂੰਮਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਉਹਨਾਂ ਲਈ ਅਸੀਂ ਈ ਰਿਕਸ਼ਾ, ਛੋਟੇ ਹਾਥੀ ਇਹ ਵੀ ਅਰੇਂਜਮੈਂਟ ਕੀਤੀ ਦੀ ਹੈ। ਜਿਹੜੇ ਜਾਣੀ ਕਿ ਇੰਨੀ ਯਾਤਰਾ ਪੈਦਲ ਨਹੀਂ ਕਰ ਸਕਦੇ, ਉਹ ਉਹਨਾਂ ਦੇ ਨਾਲ ਵੀ ਯਾਤਰਾ ਕਰ ਸਕਦੇ।
ਜ਼ਿਆਦਾ ਚੱਲਣ ਤੋਂ ਅਸਮਰਥ ਹੋਣਗੇ ਜਿਹੜੇ।
ਹਾਂਜੀ ਹਾਂਜੀ ਠੀਕ ਹੈ ਜੀ। ਤੇ ਮੈਂ ਸਾਰੇ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗਾ ਕਿ ਸ਼ੋਭਾ ਯਾਤਰਾ ਵਿੱਚ ਜ਼ਰੂਰ ਸ਼ਾਮਿਲ ਹੋਵੋ ਤੇ ਅਖੰਡ ਹਨੂੰਮਾਨ ਚਾਲੀਸਾ ਵਿੱਚ ਬਾਰਾਂ ਤਰੀਕ ਨੂੰ ਵੀ ਸ਼ਾਮਿਲ ਹੋਵੋ।
प्रॉपर्टी बेचने और खरीदने के लिए संपर्क करें फेयर डील प्रॉपर्टीज।